ਮਾਮੇ ਤੇ ਭੂਆ ਦੀ ਕੁੜੀਆਂ ਨੇ ਆਪਸ ਦੇ ਵਿੱਚ ਹੀ ਵਿਆਹ ਕਰਵਾ ਲਿਆ। ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਅ, ਸੁਣ ਕੇ ਤੁਸੀਂ ਵੀ ਜ਼ਰੂਰ ਹੈਰਾਨ ਹੋਵੋਗੇ ਕਿ ਦੋਨਾਂ ਕੁੜੀਆਂ ਨੇ ਆਪਸ ਦੇ ਵਿੱਚ ਹੀ ਵਿਆਹ ਕਰਵਾ ਲਿਆ ਤੇ ਇਸ ਅ, ਵਿਆਹ ਨੂੰ ਦੇਖ ਕੇ ਕਾਫੀ ਚਰਚਾ ਵੀ ਹੋ ਰਹੀ ਹੈ। ਤੁਹਾਡਾ ਕੀ ਵਿਚਾਰ ਹੈਗਾ? ਹਾਲਾਂਕਿ ਬਹੁਤ ਅਜਿਹੀਆਂ ਘਟਨਾਵਾਂ ਪਹਿਲਾਂ ਵੀ ਸੁਣਨ ਨੂੰ ਮਿਲੀਆਂ ਨੇ ਕਿ ਕੁੜੀਆਂ ਤੇ ਕੁੜੀਆਂ ਆਪਸ ਦੇ ਵਿੱਚ ਹੀ ਵਿਆਹ ਕਰਵਾ ਲੈਂਦੇ ਨੇ, ਪਰ ਇੱਥੇ ਅ, ਮਾਮੇ ਦੀ ਤੇ ਭੂਆ ਦੀ ਕੁੜੀ ਨੇ ਆਪਸ ਦੇ ਵਿੱਚ ਹੀ ਵਿਆਹ ਰਚਾ ਲਿਆ। ਤਾਂ ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਜ਼ਿਲ੍ਹੇ ਦੀ ਇੱਕ ਅਨੋਖੀ ਪ੍ਰੇਮ ਕਹਾਣੀ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਜਦੋਂ ਮਾਮੇ ਅਤੇ ਭੂਆ ਦੀਆਂ ਕੁੜੀਆਂ ਨੇ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਿਆ। ਤਿਤਾਵੀ ਥਾਣਾ ਖੇਤਰ ਦੀ ਨਿਕਿਤਾ ਅਤੇ ਸਿਖੇੜਾ ਥਾਣਾ ਖੇਤਰ ਦੀ ਅ, ਦੱਸ ਦਈਏ ਕਿ ਸਿਖੇੜਾ ਥਾਣਾ ਖੇਤਰ ਦੀ ਉਸ ਦੀ ਭੂਆ ਦੀ ਕੁੜੀ ਦੀਪਾਂਸ਼ੀ ਦੇ ਵਿਚਾਲੇ ਲਗਭਗ ਡੇਢ ਸਾਲ ਤੋਂ ਸੰਬੰਧ ਸੀਗੇ। ਪਰਿਵਾਰ ਦੇ ਵਿਰੋਧ ਦੇ ਬਾਵਜੂਦ ਦੋਵਾਂ ਦਾ ਰਿਸ਼ਤਾ ਬਣਿਆ ਰਿਹਾ ਅਤੇ ਛੱਬੀ ਜਨਵਰੀ ਨੂੰ ਅ, ਨਿਕਿਤਾ ਦੀਪਾਂਸ਼ੀ ਦੇ ਨਾਲ ਘਰੋਂ ਭੱਜ ਗਈ ਤੇ ਦੋਵੇਂ ਅ, ਗਾਜ਼ੀਆਬਾਦ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਕੇ ਇੱਕ ਫੈਕਟਰੀ ਦੇ ਵਿੱਚ ਕੰਮ ਕਰ ਰਹੀਆਂ ਨੇ। ਨਿਕਿਤਾ ਦੇ ਪਿਤਾ ਨੇ ਆਪਣੀ ਧੀ ਦੇ ਲਾਪਤਾ ਹੋਣ ਤੋਂ ਬਾਅਦ ਆਈਜੀਆਰਐਸ ਪੋਰਟਲ ਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਅਤੇ ਅਗਵਾ ਹੋਣ ਦਾ ਦੋਸ਼ ਵੀ ਲਗਾਇਆ। ਮਾਮਲੇ ਦੇ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਦੋਵਾਂ ਨੂੰ ਟਰੇਸ ਕੀਤਾ ਅਤੇ ਉਹਨਾਂ ਨੂੰ ਥਾਣੇ ਵੀ ਸੱਦਿਆ। ਵੀਰਵਾਰ ਨੂੰ ਜਦੋਂ ਦੋਵੇਂ ਅ, ਪੁਲਿਸ ਸਟੇਸ਼ਨ ਪਹੁੰਚੀਆਂ ਤਾਂ ਨਿਕਿਤਾ ਨੇ ਸਿੰਦੂਰ ਪਾਇਆ ਹੋਇਆ ਸੀਗਾ, ਜਦੋਂ ਕਿ ਦੀਪਾਂਸ਼ੀ ਨੇ ਪੈਂਟ ਕਮੀਜ਼ ਪਾਈ ਹੋਈ ਸੀ। ਨਿਕਿਤਾ ਨੇ ਥਾਣੇ ਦੇ ਵਿੱਚ ਬਿਆਨ ਦਿੰਦੇ ਹੋਏ ਕਿਹਾ ਹੈਗਾ ਕਿ ਉਸਨੇ ਛੇ ਦਿਨ ਪਹਿਲਾਂ ਦੀਪਾਂਸ਼ੀ ਦੇ ਨਾਲ ਵਿਆਹ ਕਰਵਾਇਆ ਅਤੇ ਉਹ ਆਪਣੇ ਫੈਸਲੇ ਤੋਂ ਖੁਸ਼ ਹੈ। ਉਸਨੇ ਪਰਿਵਾਰ ਤੋਂ ਜਾਨ ਦਾ ਖਤਰਾ ਦੱਸਦੇ ਹੋਏ ਨਾਲ ਰਹਿਣ ਦੀ ਵੀ ਇੱਛਾ ਪ੍ਰਗਟਾਈ ਹੈ। ਦੀਪਾਂਸ਼ੀ ਨੇ ਇਹ ਵੀ ਕਿਹਾ ਹੈਗਾ ਕਿ ਉਸ ਨੂੰ ਮੁੰਡਿਆਂ ਦੇ ਵਿੱਚ ਕੋਈ ਵੀ ਰੁਚੀ ਨਹੀਂ ਹੈ, ਕੋਈ ਵੀ ਇੰਟਰਸਟ ਨਹੀਂ ਹੈ। ਨਿਕਿਤਾ ਹੀ ਉਸਦੇ ਲਈ ਸਹੀ ਜੀਵਨ ਸਾਥੀ ਹੈ। ਪੁਲਿਸ ਨੇ ਦੋਵਾਂ ਦੇ ਬਿਆਨ ਦਰਜ ਕੀਤੇ ਅਤੇ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਦੇ ਹੋਏ ਦੀਪਾਂਸ਼ੀ ਦੇ ਘਰ ਭੇਜ ਦਿੱਤਾ। ਇਸ ਵੇਲੇ ਦੋਵੇਂ ਵਿਆਹ ਵਰਗੇ ਰਿਸ਼ਤੇ ਦੇ ਵਿੱਚ ਇਕੱਠੀਆਂ ਰਹਿ ਰਹੀਆਂ ਨੇ। ਹਾਲਾਂਕਿ ਇਸ ਘਟਨਾ ਨੇ ਦੋਵਾਂ ਪਰਿਵਾਰਾਂ ਦੇ ਵਿੱਚ ਤਣਾਅ ਅਤੇ ਉਲਝਣ ਵੀ ਪੈਦਾ ਕਰ ਦਿੱਤੀ ਹੈ। ਇਸ ਖਬਰ ਨੂੰ, ਇਸ ਕਹਾਣੀ ਨੂੰ ਸੁਣ ਕੇ ਤੁਹਾਡਾ ਕੀ ਵਿਚਾਰ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਅ, ਸਾਂਝੀ ਕਰਿਓ, ਕਿਉਂਕਿ ਅਜਿਹੀਆਂ ਘਟਨਾਵਾਂ ਇਹ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਦੇਸ਼ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿੱਥੇ ਕਿ ਅ, ਕੁੜੀਆਂ ਤੇ ਕੁੜੀਆਂ ਆਪਸ ਦੇ ਵਿੱਚ ਹੀ ਅ, ਵਿਆਹ ਕਰਵਾ ਲੈਂਦੀਆਂ ਨੇ ਤੇ ਆਪਣਾ ਜੀਵਨ ਇਸ ਤਰੀਕੇ ਦੇ ਨਾਲ ਹੀ ਬਤੀਤ ਕਰਦੀਆਂ ਨੇ, ਪਰ ਪਰਿਵਾਰ ਦੇ ਵਿਰੋਧ ਦੇ ਵਿੱਚ ਜਾ ਕੇ ਕਦਮ ਚੁੱਕਦੀਆਂ ਨੇ। ਤਿਤਾਵੀ ਥਾਣਾ ਖੇਤਰ ਦੀ ਨਿਕਿਤਾ ਅਤੇ ਸਿਖੇੜਾ ਥਾਣਾ ਖੇਤਰ ਦੀ ਅ, ਦੱਸ ਦਈਏ ਕਿ ਸਿਖੇੜਾ ਥਾਣਾ ਖੇਤਰ ਦੀ ਉਸ ਦੀ ਭੂਆ ਦੀ ਕੁੜੀ ਦੀਪਾਂਸ਼ੀ ਦੇ ਵਿਚਾਲੇ ਲਗਭਗ ਡੇਢ ਸਾਲ ਤੋਂ ਸੰਬੰਧ ਸੀਗੇ। ਪਰਿਵਾਰ ਦੇ ਵਿਰੋਧ ਦੇ ਬਾਵਜੂਦ ਦੋਵਾਂ ਦਾ ਰਿਸ਼ਤਾ ਬਣਿਆ ਰਿਹਾ ਅਤੇ ਛੱਬੀ ਜਨਵਰੀ ਨੂੰ ਅ, ਨਿਕਿਤਾ ਦੀਪਾਂਸ਼ੀ ਦੇ ਨਾਲ ਘਰੋਂ ਭੱਜ ਗਈ ਤੇ ਦੋਵੇਂ ਅ, ਗਾਜ਼ੀਆਬਾਦ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਕੇ ਇੱਕ ਫੈਕਟਰੀ ਦੇ ਵਿੱਚ ਕੰਮ ਕਰ ਰਹੀਆਂ ਨੇ। ਨਿਕਿਤਾ ਦੇ ਪਿਤਾ ਨੇ ਆਪਣੀ ਧੀ ਦੇ ਲਾਪਤਾ ਹੋਣ ਤੋਂ ਬਾਅਦ ਆਈਜੀਆਰਐਸ ਪੋਰਟਲ ਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਅਤੇ ਅਗਵਾ ਹੋਣ ਦਾ ਦੋਸ਼ ਵੀ ਲਗਾਇਆ। ਮਾਮਲੇ ਦੇ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਦੋਵਾਂ ਨੂੰ ਟਰੇਸ ਕੀਤਾ ਅਤੇ ਉਹਨਾਂ ਨੂੰ ਥਾਣੇ ਵੀ ਸੱਦਿਆ। ਵੀਰਵਾਰ ਨੂੰ ਜਦੋਂ ਦੋਵੇਂ ਅ, ਪੁਲਿਸ ਸਟੇਸ਼ਨ ਪਹੁੰਚੀਆਂ ਤਾਂ ਨਿਕਿਤਾ ਨੇ ਸਿੰਦੂਰ ਪਾਇਆ ਹੋਇਆ ਸੀਗਾ, ਜਦੋਂ ਕਿ ਦੀਪਾਂਸ਼ੀ ਨੇ ਪੈਂਟ ਕਮੀਜ਼ ਪਾਈ ਹੋਈ ਸੀ। ਨਿਕਿਤਾ ਨੇ ਥਾਣੇ ਦੇ ਵਿੱਚ ਬਿਆਨ ਦਿੰਦੇ ਹੋਏ ਕਿਹਾ ਹੈਗਾ ਕਿ ਉਸਨੇ ਛੇ ਦਿਨ ਪਹਿਲਾਂ ਦੀਪਾਂਸ਼ੀ ਦੇ ਨਾਲ ਵਿਆਹ ਕਰਵਾਇਆ ਅਤੇ ਉਹ ਆਪਣੇ ਫੈਸਲੇ ਤੋਂ ਖੁਸ਼ ਹੈ। ਉਸਨੇ ਪਰਿਵਾਰ ਤੋਂ ਜਾਨ ਦਾ ਖਤਰਾ ਦੱਸਦੇ ਹੋਏ ਨਾਲ ਰਹਿਣ ਦੀ ਵੀ ਇੱਛਾ ਪ੍ਰਗਟਾਈ ਹੈ। ਦੀਪਾਂਸ਼ੀ ਨੇ ਇਹ ਵੀ ਕਿਹਾ ਹੈਗਾ ਕਿ ਉਸ ਨੂੰ ਮੁੰਡਿਆਂ ਦੇ ਵਿੱਚ ਕੋਈ ਵੀ ਰੁਚੀ ਨਹੀਂ ਹੈ, ਕੋਈ ਵੀ ਇੰਟਰਸਟ ਨਹੀਂ ਹੈ। ਨਿਕਿਤਾ ਹੀ ਉਸਦੇ ਲਈ ਸਹੀ ਜੀਵਨ ਸਾਥੀ ਹੈ। ਪੁਲਿਸ ਨੇ ਦੋਵਾਂ ਦੇ ਬਿਆਨ ਦਰਜ ਕੀਤੇ ਅਤੇ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਦੇ ਹੋਏ ਦੀਪਾਂਸ਼ੀ ਦੇ ਘਰ ਭੇਜ ਦਿੱਤਾ। ਇਸ ਵੇਲੇ ਦੋਵੇਂ ਵਿਆਹ ਵਰਗੇ ਰਿਸ਼ਤੇ ਦੇ ਵਿੱਚ ਇਕੱਠੀਆਂ ਰਹਿ ਰਹੀਆਂ ਨੇ। ਹਾਲਾਂਕਿ ਇਸ ਘਟਨਾ ਨੇ ਦੋਵਾਂ ਪਰਿਵਾਰਾਂ ਦੇ ਵਿੱਚ ਤਣਾਅ ਅਤੇ ਉਲਝਣ ਵੀ ਪੈਦਾ ਕਰ ਦਿੱਤੀ ਹੈ। ਇਸ ਖਬਰ ਨੂੰ, ਇਸ ਕਹਾਣੀ ਨੂੰ ਸੁਣ ਕੇ ਤੁਹਾਡਾ ਕੀ ਵਿਚਾਰ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਅ, ਸਾਂਝੀ ਕਰਿਓ, ਕਿਉਂਕਿ ਅਜਿਹੀਆਂ ਘਟਨਾਵਾਂ ਇਹ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਦੇਸ਼ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿੱਥੇ ਕਿ ਅ, ਕੁੜੀਆਂ ਤੇ ਕੁੜੀਆਂ ਆਪਸ ਦੇ ਵਿੱਚ ਹੀ ਅ, ਵਿਆਹ ਕਰਵਾ ਲੈਂਦੀਆਂ ਨੇ ਤੇ ਆਪਣਾ ਜੀਵਨ ਇਸ ਤਰੀਕੇ ਦੇ ਨਾਲ ਹੀ ਬਤੀਤ ਕਰਦੀਆਂ ਨੇ, ਪਰ ਪਰਿਵਾਰ ਦੇ ਵਿਰੋਧ ਦੇ ਵਿੱਚ ਜਾ ਕੇ ਕਦਮ ਚੁੱਕਦੀਆਂ ਨੇ।